ਮੇਰੇ ਫਾਦਰ ਵੀ ਅੱਜ ਕਹਿ ਰਹੇ ਸੀਗੇ, ਕਹਿੰਦੇ ਮੈਨੂੰ ਇੰਨਾ ਪਤਾ ਵੀ ਇਹਨਾਂ ਦੀ ਫਿਲਮ ਦੇ ਵਿੱਚ ਸਟੋਰੀ ਬਹੁਤ ਵਧੀਆ ਹੋਣ ਵਾਲੀ ਹੈ। ਤੇ ਸਿਕਸ ਇੰਚ ਦੇਖ ਕੇ ਤਾਂ ਮੈਂ ਮਤਲਬ ਮੈਂ ਆਪ ਮੇਰੀਆਂ ਜੋ ਇਹਨਾਂ ਤੋਂ ਐਕਸਪੈਕਟੇਸ਼ਨ ਸੀ, ਇਹਨਾਂ ਨੇ ਉਹਨੂੰ ਵੀ ਕ੍ਰਾਸ ਕਰ ਦਿੱਤਾ, to be very honest. Hardeep sir ਨੇ ਤਾਂ ਮਤਲਬ ਇਹਨਾਂ ਦਾ ਰੋਲ he, it's not just ਕਿ ਐਕਟਰ ਤੱਕ ਲਿਮਿਟਿਡ ਹੈ, ਉਹ ਤਾਂ ਤੁਹਾਨੂੰ ਫਿਲਮ ਦੇਖ ਕੇ ਪੂਰਾ ਕ੍ਰੈਡਿਟ ਹੀ ਇਹਨਾਂ ਨੂੰ ਮਿਲਦਾ। ਸਰ ਦੀ ਪਹਿਲੀ ਫਿਲਮ ਤੁਣਕਾ ਤੁਣਕਾ ਸੀ, ਮੇਰੀ ਵੀ ਐਜ਼ ਅ ਲੀਡ ਪਹਿਲੀ ਫਿਲਮ ਤੁਣਕਾ ਤੁਣਕਾ ਸੀ, ਤੇ ਉਦੋਂ ਮੈਨੂੰ ਕੁਝ ਵੀ ਨਹੀਂ ਪਤਾ ਹੁੰਦਾ ਸੀ, ਤੇ ਪਰ ਮੈਂ ਇੰਨਾ ਕੁਝ ਇਹਨਾਂ ਤੋਂ ਸਿੱਖਿਆ ਆ। ਬੈਚ ਦੋ ਹਜ਼ਾਰ ਤੇਰਾਂ ਵੇਲੇ ਵੀ ਸਿਕਸ ਈਚ ਦੇ ਵਿੱਚ ਵੀ ਇਹਨਾਂ ਨੇ ਮੇਰਾ ਰਿਗਾਰਡ ਰੱਖਿਆ, ਮੈਨੂੰ ਇੱਕ ਗਾਣੇ ਦੇ ਵਿੱਚ ਸਪੈਸ਼ਲ ਅਪੀਅਰੈਂਸ ਦਿੱਤੀ ਹੈ। ਮੈਨੂੰ ਇੱਦਾਂ ਫੀਲ ਹੋ ਰਿਹਾ ਜਿਵੇਂ ਮੇਰੀ ਆਪਦੀ ਫਿਲਮ ਹੋਵੇ, ਮੈਨੂੰ ਇੰਨਾ ਚਾਅ ਚੜਿਆ ਹੋਇਆ ਹੈਗਾ ਐਕਚੁਅਲੀ ਦੇ ਵਿੱਚ, ਕਿਉਂਕਿ ਮੈਂ ਇਹਨਾਂ ਦੀ ਮਿਹਨਤ ਤੋਂ ਇੰਨੀ ਕੁ ਜ਼ਿਆਦਾ ਰੂਬਰੂ ਆ। ਮੇਰੇ ਫਾਦਰ ਵੀ ਅੱਜ ਕਹਿ ਰਹੇ ਸੀਗੇ, ਕਹਿੰਦੇ ਮੈਨੂੰ ਇੰਨਾ ਪਤਾ ਵੀ ਇਹਨਾਂ ਦੀ ਫਿਲਮ ਦੇ ਵਿੱਚ ਸਟੋਰੀ ਬਹੁਤ ਵਧੀਆ ਹੋਣ ਵਾਲੀ ਹੈ, ਵੀ ਇਹਨਾਂ ਦੀ ਫਿਲਮ ਦੇਖ ਕੇ ਮੈਨੂੰ ਮਜ਼ਾ ਬਹੁਤ ਆਉਣ ਵਾਲਾ ਹੈਗਾ। ਤਾਂ ਮਤਲਬ ਤੁਸੀਂ ਇਹ ਦੇਖੋ ਕਿ ਸਾਡੀ ਜਿਹੜੀ ਪੇਰੈਂਟਸ ਦੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਇਸ ਚੀਜ਼ ਤੇ ਯਕੀਨ ਹੈ ਕਿ ਜੋ ਕੰਮ ਕਰਦੇ ਨੇ ਉਹ ਬਹੁਤ ਹੀ ਸੂਝਵਾਨ ਢੰਗ ਨਾਲ ਕਰਦੇ ਨੇ। ਤੇ ਸਿਕਸ ਇੰਚ ਦੇਖ ਕੇ ਤਾਂ ਮੈਂ ਮਤਲਬ ਮੈਂ ਆਪ ਮੇਰੀਆਂ ਜੋ ਇਹਨਾਂ ਤੋਂ ਐਕਸਪੈਕਟੇਸ਼ਨ ਸੀ, ਇਹਨਾਂ ਨੇ ਉਹਨੂੰ ਵੀ ਕ੍ਰਾਸ ਕਰ ਦਿੱਤਾ, to be very honest. And performances wise ਵੀ ਬਹੁਤ ਹੀ ਬਾਕਮਾਲ ਫਿਲਮ ਹੈ। ਮੈਂਡੀ ਮੈਮ ਨੇ ਇੰਨਾ ਸੋਹਣਾ ਪਰਫਾਰਮ ਕੀਤਾ, ਮੈਂ ਉੱਥੇ ਬੈਠੀ ਉਹਨਾਂ ਨੂੰ ਕਹਿ ਰਹੀ ਸੀ, this is one of your best performances so far. Hardeep sir ਨੇ ਤਾਂ ਮਤਲਬ ਇਹਨਾਂ ਦਾ ਰੋਲ he, it's not just ਕਿ ਐਕਟਰ ਤੱਕ ਲਿਮਿਟਿਡ ਹੈ, ਉਹ ਤਾਂ ਤੁਹਾਨੂੰ ਫਿਲਮ ਦੇਖ ਕੇ ਪੂਰਾ ਕ੍ਰੈਡਿਟ ਹੀ ਇਹਨਾਂ ਨੂੰ ਮਿਲਦਾ। ਐਂਡ ਅਮਨਿੰਦਰ, ਪਲੀਜ਼ ਤੁਸੀਂ ਸਾਹਮਣੇ ਆਇਓ। ਅਮਨਿੰਦਰ ਥੀਏਟਰ ਦੇ ਸਟੂਡੈਂਟ ਨੇ, ਤੇ ਇਹਨਾਂ ਨੇ ਮਨਪ੍ਰੀਤ, ਜਦੋਂ ਹੁਣ ਸਾਰੇ ਜਾਣੇ ਦੇਖਣਗੇ ਨਾ, ਮਨਪ੍ਰੀਤ ਸਭ ਦੇ ਜ਼ੁਬਾਨ ਦੇ ਉੱਤੇ ਆ ਜਾਣਾ, ਤੇ ਇਹਨਾਂ ਨੇ ਇੰਨਾ ਸੋਹਣਾ ਰੋਲ ਪਲੇ ਕੀਤਾ ਹੈ, amazing, seriously, and kudos to everybody. ਬਹੁਤ ਸੋਹਣਾ ਕੰਮ ਕੀਤਾ। I just really hop ਕਿ ਤੁਹਾਨੂੰ ਆਡੀਅੰਸਸ ਤੋਂ ਤੁਹਾਡਾ ਬਣਦਾ ਪਿਆਰ ਜ਼ਰੂਰ ਮਿਲਣਾ ਚਾਹੀਦਾ। ਮਤਲਬ ਮੇਰੀ ਬਹੁਤ ਹੰਬਲ ਰਿਕੁਐਸਟ ਹੈ ਸਾਰਿਆਂ ਨੂੰ, ਸਿਕਸ ਈਚ ਨੂੰ ਸੀਰੀਅਸਲੀ ਉਹਦਾ ਬਣਦਾ ਪਿਆਰ ਮਿਲਣਾ ਚਾਹੀਦਾ। Thank you. ਮੇਰੇ ਫਾਦਰ ਵੀ ਅੱਜ ਕਹਿ ਰਹੇ ਸੀਗੇ, ਕਹਿੰਦੇ ਮੈਨੂੰ ਇੰਨਾ ਪਤਾ ਵੀ ਇਹਨਾਂ ਦੀ ਫਿਲਮ ਦੇ ਵਿੱਚ ਸਟੋਰੀ ਬਹੁਤ ਵਧੀਆ ਹੋਣ ਵਾਲੀ ਹੈ। ਤੇ ਸਿਕਸ ਇੰਚ ਦੇਖ ਕੇ ਤਾਂ ਮੈਂ ਮਤਲਬ ਮੈਂ ਆਪ ਮੇਰੀਆਂ ਜੋ ਇਹਨਾਂ ਤੋਂ ਐਕਸਪੈਕਟੇਸ਼ਨ ਸੀ, ਇਹਨਾਂ ਨੇ ਉਹਨੂੰ ਵੀ ਕ੍ਰਾਸ ਕਰ ਦਿੱਤਾ, to be very honest. Hardeep sir ਨੇ ਤਾਂ ਮਤਲਬ ਇਹਨਾਂ ਦਾ ਰੋਲ he, it's not just ਕਿ ਐਕਟਰ ਤੱਕ ਲਿਮਿਟਿਡ ਹੈ, ਉਹ ਤਾਂ ਤੁਹਾਨੂੰ ਫਿਲਮ ਦੇਖ ਕੇ ਪੂਰਾ ਕ੍ਰੈਡਿਟ ਹੀ ਇਹਨਾਂ ਨੂੰ ਮਿਲਦਾ। ਸਰ ਦੀ ਪਹਿਲੀ ਫਿਲਮ ਤੁਣਕਾ ਤੁਣਕਾ ਸੀ, ਮੇਰੀ ਵੀ ਐਜ਼ ਅ ਲੀਡ ਪਹਿਲੀ ਫਿਲਮ ਤੁਣਕਾ ਤੁਣਕਾ ਸੀ, ਤੇ ਉਦੋਂ ਮੈਨੂੰ ਕੁਝ ਵੀ ਨਹੀਂ ਪਤਾ ਹੁੰਦਾ ਸੀ, ਤੇ ਪਰ ਮੈਂ ਇੰਨਾ ਕੁਝ ਇਹਨਾਂ ਤੋਂ ਸਿੱਖਿਆ ਆ। ਬੈਚ ਦੋ ਹਜ਼ਾਰ ਤੇਰਾਂ ਵੇਲੇ ਵੀ ਸਿਕਸ ਈਚ ਦੇ ਵਿੱਚ ਵੀ ਇਹਨਾਂ ਨੇ ਮੇਰਾ ਰਿਗਾਰਡ ਰੱਖਿਆ, ਮੈਨੂੰ ਇੱਕ ਗਾਣੇ ਦੇ ਵਿੱਚ ਸਪੈਸ਼ਲ ਅਪੀਅਰੈਂਸ ਦਿੱਤੀ ਹੈ। ਮੈਨੂੰ ਇੱਦਾਂ ਫੀਲ ਹੋ ਰਿਹਾ ਜਿਵੇਂ ਮੇਰੀ ਆਪਦੀ ਫਿਲਮ ਹੋਵੇ, ਮੈਨੂੰ ਇੰਨਾ ਚਾਅ ਚੜਿਆ ਹੋਇਆ ਹੈਗਾ ਐਕਚੁਅਲੀ ਦੇ ਵਿੱਚ, ਕਿਉਂਕਿ ਮੈਂ ਇਹਨਾਂ ਦੀ ਮਿਹਨਤ ਤੋਂ ਇੰਨੀ ਕੁ ਜ਼ਿਆਦਾ ਰੂਬਰੂ ਆ।
ਅਹ ਮੇਰੇ ਫਾਦਰ ਵੀ ਅੱਜ ਕਹਿ ਰਹੇ ਸੀਗੇ, ਕਹਿੰਦੇ ਅਹ ਮੈਨੂੰ ਇੰਨਾ ਪਤਾ ਹੈ ਵੀ ਇਹਨਾਂ ਦੀ ਫਿਲਮ ਦੇ ਵਿੱਚ ਸਟੋਰੀ ਬਹੁਤ ਵਧੀਆ ਹੋਣ ਵਾਲੀ ਹੈ, ਵੀ ਇਹਨਾਂ ਦੀ ਫਿਲਮ ਦੇਖ ਕੇ ਮੈਨੂੰ ਮਜ਼ਾ ਬਹੁਤ ਆਉਣ ਵਾਲਾ ਹੈ। ਤਾਂ ਮਤਲਬ ਤੁਸੀਂ ਇਹ ਦੇਖੋ ਕਿ ਅਹ, ਸਾਡੀ ਜਿਹੜੀ ਪੇਰੈਂਟਸ ਦੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਇਸ ਚੀਜ਼ ਤੇ ਯਕੀਨ ਹੈ ਕਿ ਜੋ ਕੰਮ ਕਰਦੇ ਨੇ ਉਹ ਬਹੁਤ ਹੀ ਸੂਝਵਾਨ ਢੰਗ ਨਾਲ ਕਰਦੇ ਨੇ। ਤੇ ਸਿਕਸ ਈਚ ਦੇਖ ਕੇ ਤਾਂ ਮੈਂ ਮਤਲਬ ਮੈਂ ਆਪ- ਮੇਰੀਆਂ ਜੋ ਇਹਨਾਂ ਤੋਂ ਐਕਸਪੈਕਟੇਸ਼ਨ ਸੀ, ਇਹਨਾਂ ਨੇ ਉਹਨੂੰ ਵੀ ਕ੍ਰਾਸ ਕਰ ਦਿੱਤਾ, to be very honest. And performances wise ਵੀ ਬਹੁਤ ਹੀ ਬਾਕਮਾਲ ਫਿਲਮ ਹੈ। ਮੈਂਡੀ ਮੈਮ ਨੇ ਇੰਨਾ ਸੋਹਣਾ ਪਰਫਾਰਮ ਕੀਤਾ, ਮੈਂ ਉੱਥੇ ਬੈਠੀ ਉਹਨਾਂ ਨੂੰ ਕਹਿ ਰਹੀ ਸੀ, this is one of your best performances so far. Hardeep sir ਨੇ ਤਾਂ ਮਤਲਬ ਇਹਨਾਂ ਦਾ ਰੋਲ ਹੀ, it's not just ਕਿ ਐਕਟਰ ਤੱਕ ਲਿਮਿਟਿਡ ਹੈ, ਉਹ ਤਾਂ ਤੁਹਾਨੂੰ ਫਿਲਮ ਦੇਖ ਕੇ ਪੂਰਾ ਕ੍ਰੈਡਿਟ ਹੀ ਇਹਨਾਂ ਨੂੰ ਮਿਲਦਾ। ਐਂਡ ਅਮਨਿੰਦਰ, ਪਲੀਜ਼ ਤੁਸੀਂ ਸਾਹਮਣੇ ਆਇਓ। ਅ, ਅਮਨਿੰਦਰ ਥੀਏਟਰ ਦੇ ਸਟੂਡੈਂਟ ਨੇ ਤੇ ਇਹਨਾਂ ਨੇ ਮਨਪ੍ਰੀਤ, ਜਦੋਂ ਹੁਣ ਸਾਰੇ ਜਾਣੇ ਦੇਖਣਗੇ ਨਾ, ਮਨਪ੍ਰੀਤ ਸਭ ਦੇ ਜ਼ੁਬਾਨ ਦੇ ਉੱਤੇ ਆ ਜਾਣਾ, ਤੇ ਇਹਨਾਂ ਨੇ ਇੰਨਾ ਸੋਹਣਾ ਰੋਲ ਪਲੇ ਕੀਤਾ ਹੈ, amazing, seriously, and kudos to everybody. ਬਹੁਤ ਸੋਹਣਾ ਕੰਮ ਕੀਤਾ। I just really hop ਕਿ ਤੁਹਾਨੂੰ ਆਡੀਅੰਸਸ ਤੋਂ ਤੁਹਾਡਾ ਬਣਦਾ ਪਿਆਰ ਜ਼ਰੂਰ ਮਿਲਣਾ ਚਾਹੀਦਾ। ਅ, ਮਤਲਬ ਮੇਰੀ ਬਹੁਤ ਹੰਬਲ ਰਿਕੁਐਸਟ ਹੈ ਸਾਰਿਆਂ ਨੂੰ, ਸਿਕਸ ਈਚ ਨੂੰ ਸੀਰੀਅਸਲੀ ਉਹਦਾ ਬਣਦਾ ਪਿਆਰ ਮਿਲਣਾ ਚਾਹੀਦਾ। Thank you.